ਵੀ ਭਾਈ
ਉਹ ਕਦੇ ਯੂਨੀਵਰਸਿਟੀ ਲੈਵਲ ਤੇ ਉਦੋਂ ਮਿਲਦੇ ਰਹਿੰਦੇ ਸੀ ਜਾਂ ਕਦੇ ਹੈਲੋ ਹਾਈ ਹੋਈ ਤੁਹਾਡੀ?
ਨਹੀਂ, ਹਾਂ, ਮਿਲਦੇ ਰਹਿੰਦੇ ਸੀ ਜੀ ਸਾਡੇ ਨਾਲੋਂ ਬਾਈ ਜੀ।
ਤੁਹਾਨੂੰ ਪਤਾ ਸੀ ਵੀ ਮਤਲਬ, ਜਾਂ ਉਹਨਾਂ ਨੂੰ ਤੁਹਾਡਾ ਪਤਾ ਸੀ ਵੀ ਇਹ ਸਟੂਡੈਂਟ ਲੀਡਰ ਦੋਵੇਂ?
ਨਹੀਂ, ਮੈਂ ਦੱਸੀ ਜਾਣਾ, ਮੈਂ ਜਿਹੜਾ ਵਾਕਿਆ ਤੁਹਾਨੂੰ ਦੱਸ ਰਿਹਾ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਦਾ।
ਉਦੋਂ ਪਹਿਲਾਂ ਦਾ ਹੀ ਹੈ।
ਮੈਂ ਇੱਧਰ ਆਮ ਆਦਮੀ ਪਾਰਟੀ 'ਚ ਬਰਨਾਲੇ ਟਿਕਟ ਦਾ ਉਦੋਂ ਜ਼ੋਰ ਲਗਾ ਰਿਹਾ ਸੀ, ਦਾਅਵੇਦਾਰ ਸੀ, ਤੇ ਗੋਲਡੀ ਜੀ ਉਦੋਂ ਲਗਾ ਰਹੇ ਸੀਗੇ ਧੂਰੀ ਤੋਂ।
ਹੂੰ।
ਉਹ ਪਹਿਲਾਂ ਸਾਨੂੰ ਦੋਨਾਂ ਨੂੰ ਟਿਕਟ ਨਹੀਂ ਸੀ ਮਿਲੀ ਹੋਈ।
ਨਾਗਰਾ ਸਾਹਿਬ ਨੇ ਕਿਸੇ ਚੈਨਲ ਤੇ ਇੰਟਰਵਿਊ ਦਿੱਤਾ, ਉਹਨਾਂ ਨੇ ਕਿਹਾ ਕਿ ਗੋਲਡੀ ਨੇ ਯਾਰ ਯੂਨੀਵਰਸਿਟੀ ਨੂੰ ਦਾਗ ਲਾਤਾ ਉਸ ਪੋਲਿਟਿਕਸ ਨੂੰ, ਐ ਨਹੀਂ ਕਰਨਾ ਚਾਹੀਦਾ ਸੀ।
ਨਹੀਂ, ਅਗਲਾ ਆਪਦਾ ਜਿਹੜਾ ਕੋਈ ਵੀ ਬੰਦਾ, ਤੁਸੀਂ ਜਿਹਨੂੰ ਕਿੰਨਾ ਟਾਈਮ ਉਹਦੇ ਨਾਲ ਧੱਕਾ ਜਿਹੜਾ ਕਰੀ ਚੱਲੋਗੇ, ਇੱਕ ਲਿਮਿਟ ਹੈ ਜਿਹੜੀ ਉਹ ਹੁੰਦੀ ਹੈ।
ਹੂੰ।
ਯੂਨੀਵਰਸਿਟੀ ਪੋਲਿਟਿਕਸ ਵਿੱਚ ਵੀ ਜੇ ਕਿਤੇ ਉੱਥੇ ਵੀ ਕੋਈ ਪਾਰਟੀ ਬੇਇਨਸਾਫੀ ਸਟੂਡੈਂਟ ਪਾਰਟੀ ਵੀ ਕਰਦੀ ਹੈ, ਤਾਂ ਉੱਥੇ ਵੀ ਜਿਹੜੀਆਂ ਪਾਰਟੀਆਂ ਨੇ ਜਿਹੜੀਆਂ ਬਦਲੀਆਂ ਨੇ ਜਾਂਦੀਆਂ ਨੇ। ਹੁਣ ਇੱਕ ਬੰਦਾ ਲਗਾਤਾਰ ਲੱਗਿਆ ਹੋਇਆ ਕੰਮ ਹੈ ਜਿਹੜਾ ਉਹ ਕਰ ਰਿਹਾ, ਤੇ ਗੋਲਡੀ ਦੀ ਗੱਲ ਵੀ ਠੀਕ ਹੈ। ਤੇ ਜਦੋਂ ਤਾਂ ਬਾਈ ਇਲੈਕਸ਼ਨ ਸੀਗੀ।